ਭਾਈ ਸੁੱਖਾ ਸਿੰਘ ਨੂੰ ਆਉਣ ਵਾਲਾ ਰਸਤਾ ਪਿੰਡ ਵੱਲੋਂ, ਜਿਸ ਦੇ ਉੱਤੇ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਜੋ ਪੰਮੇ ਦੀ ਜ਼ਮੀਨ ਆ, ਉਸ ਦੇ ਵਿੱਚੋਂ ਪਾੜ ਪੈ ਚੁੱਕਾ ਵਾ। ਪਾਣੀ ਇੰਨਾ ਤੇਜ਼ ਆ ਕਿ ਵਿੱਚ ਰਸਤਾ ਬਣਾ ਚੁੱਕਿਆ ਸਾਹਮਣੇ, ਉਹ ਰਸਤਾ ਬਣਾ ਕੇ ਪਾਣੀ ਉਹਦੀ ਜ਼ਮੀਨ ਨਾਲ ਨੂੰ ਨਿਕਲ ਗਿਆ। ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਮੀਂਹ ਹਟ ਗਿਆ ਵਾ, ਪਾਣੀ ਪਰ ਨਹੀਂ ਰੁਕਿਆ, ਪਾਣੀ ਬਹੁਤ ਤੇਜ਼ ਹੈ।